ਅਸਲੀ ਮਤਲਬ ਉਹ ਲੱਗਣੀ ਤੀ ਜਿਹੜਾ ਬਾਰਡਰ ਕ੍ਰਾਸ ਹੋਣਾ ਤਾਂ।
ਜੀ, ਮਤਲਬ ਜਿਹੜਾ ਬਾਰਡਰ ਅਸਲੀ ਸਪੇਨ ਪਹੁੰਚਣਾ ਦਾ, ਜਿੱਥੇ ਜਿੱਥੇ ਸਪੇਨ ਪਹੁੰਚਣਾ ਦਾ
ਹਾਂਜੀ, ਸਪੇਨ ਪਹੁੰਚਣਾ ਤਾਂ ਤਿੰਨ ਚੈੱਕ ਪੋਸਟਾਂ ਤੀ।
ਉਹਦੇ ਵਿੱਚ ਨਹੀਂ, ਮਤਲਬ ਉਹ ਤਿੰਨੇ ਅਲੱਗ-ਅਲੱਗ ਬਾਰਡਰ ਤੇ ਕਿ ਕਿਆ, ਮਤਲਬ ਕਿ ਉਹ ਉੱਦਾਂ ਚੈੱਕ ਪੋਸਟ ਬਣਾਈ ਵੀ ਅੱਛਾ ਚੈੱਕ ਕਰਨੇ ਬਾਅਦ।
ਹਾਂਜੀ, ਜਿੱਥੇ ਤੇ ਨਹੀਂ, ਉਹ ਮਰੌਕ ਦੇ ਨਾ, ਮਰੌਕ ਦੇ ਹਰ ਇਹਦਾ ਸਪੇਨ ਦਾ ਬਾਰਡਰ ਤਾਂ ਸਿਉਤਾ ਕੈਂਪ ਹੈ, ਸਿਉਤਾ ਕੈਂਪ 'ਚ ਜਾਣਾ, ਫਿਰ ਕੈਂਪ ਦੇ ਬਾਅਦ ਬੰਦੇ ਅੱਗਾ ਕੱਢਦੇ ਆ ਕੈਂਪ ਵਾਲੇ, ਉਹ ਉਹ ਫਿਰ ਸਪੇਨ ਕੱਢਦੇ, ਇਹ ਕੱਢਦੇ ਕਿਆ ਆਊਟ ਆਫ ਕੰਟਰੀ ਕਹਿ ਦਿੰਦੇ ਵੀ ਬਹੱਤਰ ਘੰਟੇ 'ਚ ਆਊਟ ਕਰ ਜੋ, ਉਹ ਉਹ ਹੁੰਦਾ ਕੁਛ।
ਅੱਛਾ ਜੀ,
ਚਲੋ ਉੱਥੇ ਫਿਰ ਮੈਨੂੰ ਕਿਆ ਕਰਾਂ, ਮੇਰਾ ਵਜਨ ਸੀ, ਵਜਨ ਤਾਂ ਜਿਹੜਾ ਮੇਰਾ ਉਹ ਮੇਰੇ ਖਿਆਲ ਕੇ ਵਿੱਚ ਪੈਂਤੀ ਕੇ ਕਰੀਬ ਹੋਣਾ,
ਅੱਛਾ, ਜਮੀ ਵਜਨ ਘਟ ਗਿਆ, ਪਤਲੇ ਹੋ ਗਏ, ਜਮੀ ਰਹਿ ਗਏ।
ਜਮੀ ਵਜਨ ਨਹੀਂ ਤਾਂ ਮੇਰੇ ਮੈਂ ਪੈਂਤੀ। ਹਾਂਜੀ, ਫਿਰ ਉਹਨਾਂ ਨੇ ਕਿਆ ਕਰਿਆ ਡੌਂਕਰ ਨੇ, ਉਹ ਡੈਸ਼ਬੋਰਡ ਖੋਲਿਆ ਗੱਡੀ ਦਾ, ਸਪੈਸ਼ਲ ਬਣਾਈ ਵੀ ਹੁੰਦੀਆਂ ਉੱਥੇ ਆਪਾਂ ਡੈਸ਼ਬੋਰਡ ਹੁੰਦਾ ਨਾ ਸਟੀਅਰਿੰਗ ਕੋਲ, ਉਹ ਖੋਲਿਆ ਉਹਨਾਂ ਨੇ।
ਹਾਂ ਜੀ, ਹਾਂ ਹਾਂ ਹਾਂ, ਮੂਹਰੇ।
ਉਹ ਖੋਲ ਕੇ ਫਿਰ ਉਹਨੇ ਮੈਨੂੰ ਵਿੱਚ ਪਾ ਦਿਆ, ਬਿਠਾ ਦਿਆ ਇਸ ਤਰ੍ਹਾਂ ਮੁੰਦੇ ਗੋਡੇ ਮਾਰ।
ਅੱਛਾ, ਵੀ ਤੁਸੀਂ ਉਹਦੇ ਵਿੱਚ ਬੈਠੇ ਐ।
ਹਾਂਜੀ, ਉਹਕੇ ਵਿੱਚ ਫਿੱਟ ਕਰ ਦਿਆ, ਉੱਪਰ ਤੇ ਨਟ ਲਾਤੀ, ਮੁਰਗੇ ਵਾਂਗ ਫਿੱਟ ਕਰ ਦਿਆ।
ਕਿੰਨਾ ਕਿੰਨਾ ਕੁ ਡੈਸ਼ਬੋਰਡ ਹੁੰਦਾ, ਇੰਨਾ ਕੁ?
ਇਹ ਇੰਨਾ ਕੁ ਡੈਸ਼ਬੋਰਡ ਤਾਂ ਕੋਈ ਜ਼ਿਆਦਾ ਨਹੀਂ ਤਾ ਜੀ, ਉਹਦੇ ਵਿੱਚ ਪੂਰਾ ਫਿੱਟ ਕਰ ਦਿਆ ਮੁੰਡੇ ਗੋਡੇ ਵਾਂਗ, ਪੂਰਾ ਫਿੱਟ ਐਨ ਐਨ ਮਤਲਬ ਪੂਰਾ ਪੈਕ ਕਰਦਾ ਜੀ।
ਫਿਰ ਉਹਦੇ ਵਿੱਚ ਫਿਕਸ ਕਰਿਆ ਤੁਹਾਨੂੰ। ਓਏ ਹੋਏ ਹੋਏ।